ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਕੱਬਰਵੱਛਾ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਫਿਰੋਜ਼ਪੁਰ ਆ ਗਿਆ, ਤੇ ਨੇੜੇ ਦੀ ਗੱਲ ਕਰ ਲਈਏ ਤਾਂ ਮੁੱਦਕੀ ਮੇਨ ਸ਼ਹਿਰ, ਮੇਨ ਕਸਬਾ, ਇੱਥੋਂ 4 ਕਿਲੋਮੀਟਰ ਦੀ ਦੂਰੀ ਤੇ ਮੇਨ ਮੁੱਦਕੀ ਨਗਰ ਆ ਜਾਂਦਾ। ਤੁਹਾਨੂੰ ਬਿਲਕੁਲ ਤਾਜੀ ਸੂਈ ਗਿੱਲੇ ਨਾੜੂਏ ਤੇ ਝੋਟੀ ਵਿਖਾਉਣ ਲੱਗੇ ਆ ਫੌਜੀ ਸਾਹਿਬ ਕੋਲੇ। ਕੀ ਡਿਟੇਲ ਰਹੂਗੀ ਸਾਰਾ ਲੇਖਾ ਜੋਖਾ ਪੁੱਛ ਲੈਂਦੇ, ਜਿਹੜੇ ਭਰਾ ਦੇ ਪਸੰਦ ਆ ਜਾਂਦੀ ਆ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ, ਜੁੜਿਓ ਐਂਡ ਤੱਕ। ਆਜੋ ਵੇਖੀਏ ਤੋਰ ਤਾਰ ਕੇ ਤੁਹਾਨੂੰ ਧਾਰਾਂ ਧੂਰਾਂ ਵਿੱਚ ਹੀ ਵੀਡੀਓ ਦੇ ਚੈੱਕ ਕਰਾ ਦੇਣੀਆਂ, ਕਿਉਂਕਿ ਪਹਿਲਣ ਝੋਟੀ ਆ ਤੇ ਥੋੜਾ ਜਿਹਾ ਲੈਣ ਵਾਲੇ ਸੱਜਣ ਨੂੰ ਸੌਖਾ ਹੋ ਜਾਂਦਾ। ਵੇਖੋ ਸਫਾਈਆਂ ਸਫੂਈਆਂ ਕਰਮਾਂ ਵਾਲੀ ਕੱਟੀ ਨੂੰ ਲੱਗੀਆਂ ਪੂਰੀਆਂ ਚੰਗੀਆਂ, ਪੂਰੀ ਸਾਫ ਸੁਥਰੀ ਆ, ਕੱਦ ਸੋਹਣਾ। ਆਜੋ ਬਾਕੀ ਜਾਣਕਾਰੀ ਆਪਾਂ ਫੌਜੀ ਸਾਹਿਬ ਤੋਂ ਲੈਣੇ। ਫੌਜੀ ਸਾਹਿਬ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਕੁਲਦੀਪ ਵੀਰ, ਹੋਰ ਸੁਣਾਓ ਕਿਵੇਂ, ਠੀਕ ਠਾਕ?
ਹਾਂਜੀ ਹਾਂਜੀ ਵਧੀਆ ਜੀ।
ਵਧੀਆ?
ਮੇਰਾ
ਬਸ ਮਿਹਰਾਂ ਚਾਹੀਦੀ ਵਾਹਿਗੁਰੂ ਦੀ।
ਤੁਸੀਂ ਸੁਣਾਓ, ਚੜ੍ਹਦੀ ਕਲਾ ਨਾ?
ਬਿਲਕੁਲ ਮਿਹਰਾਂ ਵਾਹਿਗੁਰੂ ਦੀ, ਚੜ੍ਹਦੀ ਕਲਾ।
ਸ਼ੁਕਰ ਆ।
ਤੁਸੀਂ ਦੱਸੋ।
ਤੇ ਐਡਰੈਸ ਆਪਣਾ ਜੀ?
ਨਾਂ ਹਰਦੇਵ ਸਿੰਘ, ਪਿੰਡ ਕੱਬਰਵੱਛਾ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਪੈਂਦੀ ਮੁੱਦਕੀ।
ਮੁੱਦਕੀ ਮੇਨ ਸ਼ਹਿਰ, ਮੇਨ ਕਸਬਾ ਆ ਗਿਆ।
ਮੁੱਦਕੀ ਪੈ ਗਿਆ ਆਪਾਂ ਨੂੰ।
ਵੀ ਜੇ ਕੋਈ ਕੰਮ ਧੰਦਾ ਤਾਂ ਚਲੋ ਮੁੱਦਕੀ।
ਹਾਂਜੀ ਮੁੱਦਕੀ। ਬਾਕੀ ਨੰਬਰ ਆਪਣਾ 70873 83195।
ਠੀਕ ਆ, ਉਹ ਤਾਂ ਆਪਾਂ ਸਕਰੀਨ ਤੇ ਵੀ ਚਲਾ ਦਿਆਂਗੇ ਹਨਾ।
ਹਾਂਜੀ।
ਤੇ ਇਹ ਝੋਟੀ ਸੂਆ ਕਿਹੜਾ ਸੂਈ ਆ?
ਸੂਆ ਪਹਿਲਾ ਕੁਲਦੀਪ ਵੀਰ।
ਠੀਕ ਆ।
ਆਪਾਂ 3 ਤਰੀਕ ਨੂੰ ਵੀਡੀਓ ਪਾਈ ਸੀਗੀ।
ਹਾਂਜੀ।
ਗੱਬਣ ਦੀ ਵੈਸੇ ਵੈਕ ਹੁੰਦੇ ਵੀ ਰਹੀ ਸੀ ਆਪਣੀ, ਜਿੰਨੀ ਜੈਲੀ ਹੈਗੀ ਕਰਮਾਂ ਵਾਲੀ।
ਠੀਕ ਆ।
ਪਰ ਹਰੇਕ ਅਗਲਾ ਪਹਿਲਣ ਪਸ਼ੂ ਤੋਂ ਚੱਲਦਾ ਥੋੜਾ ਜਿਹਾ।
ਅਗਲਾ ਕਹਿੰਦਾ ਰਸੂਸ ਆ ਕੇ ਹਨਾ,
ਸੂ ਕੇ ਪਤਾ ਨਹੀਂ ਕੀ ਨਿਕਲਣਾ ਕੀ ਨਹੀਂ ਨਿਕਲਣਾਗਾ।
ਠੀਕ ਆ।
ਚੰਗੇ ਪੈਸੇ ਲੱਗ ਰਹੇ ਸੀ ਉਹਦੇ ਵੀ।
ਠੀਕ ਆ।
ਅਗਲਾ ਕਹਿੰਦੇ ਯਾਰ ਜਿੱਦੇ ਸੂਪੀ ਉਹਦੇ ਸਾਨੂੰ ਫੋਨ ਕਰਦੀ। ਮੈਂ ਕਿਹਾ ਯਾਰ ਉਹਦੇ ਦੀ ਗੱਲ ਉਹਦੇ ਨਾਲ ਰਹੂਗੀ।
ਹਾਂ ਇਹ ਤਾਂ ਗੱਲ ਹੈਗੀ
ਵੀ ਕਿਸੇ ਨੂੰ ਸਪੈਸ਼ਲ ਫੋਨ ਨਹੀਂ ਕੀਤਾ ਜਾਂਦਾਗਾ।
ਹਾਂ।
ਤੇ ਜੈਲੀ ਜਿੰਨੀ ਪਹਿਲੋਂ ਸੀ ਓਨੀ ਕਰਮਾਂ ਵਾਲੀ ਉਦੋਂ ਜ਼ਿਆਦੇ ਆ।
ਠੀਕ ਆ, ਜਿਵੇਂ ਐਂ ਬਹਿ ਗਏ ਸੀ ਥਾਪੀ ਮਾਰ ਕੇ ਹਨਾ।
ਹੁਣ ਵੀ ਇਹਨੂੰ ਆਈ ਆ, ਕੋਈ ਕਰਮਾਂ ਵਾਲੀ ਨੂੰ ਹੈ ਹੀ ਨਹੀਂਗਾ ਕਟਰੂ ਦਾ ਜਾਂ ਕੁਛ ਕਹਿ ਦਈਏ।
ਵੀ ਬੱਚਾ ਛੱਡੋ ਚਾਹੇ ਨਾ ਛੱਡੋ।
ਚਾਹੇ ਨਾ ਛੱਡੋ, ਬੱਚਾ ਮੈਂ ਕਹਿੰਦਾ ਚਾਹੇ ਅੱਜ ਹਟਾ ਕੇ ਊਂ ਚੋਣ ਲੱਗ ਪਓ ਫੇਰ ਵੀ ਖੁਸ਼ ਆ।
ਖੁਸ਼ ਆ ਕਰਮਾਂ ਵਾਲੀ।
ਹਾਂ।
ਧਾਰ ਧੂਰ ਲੈਂਦੀ ਕਿਉਂ ਹੀ ਖੜੀ ਰਹਿੰਦੀ ਆ?
ਧਾਰ ਲੈ ਰਹੀ।
ਧਾਰ ਲੈ ਲਈ। ਬੱਚਾ ਕੱਟਾ ਦੇਗੀ ਕਿ ਕੱਟੀ?
ਬੱਚਾ ਕੱਟਾ ਦੇਗੀ।
ਕੱਟਾ ਦੇਗੀ। ਤੋਰ ਕਰਾ ਦਈਏ ਚੈੱਕ ਦੀ?
ਤੋਰ ਚੈੱਕ ਕਰਾ ਦਿੰਦੇ ਆਪਾਂ, ਦਿਖਾ
ਫੇਰ ਬਹਿ ਬੂ ਕੇ ਵਿਖਾ ਦਈਏ ਧਾਰਾਂ ਦੋ ਦੋ।
ਧਾਰਾਂ ਵੀ ਦਿਖਾਵਾਂਗੇ, ਜੈਲਾਪਣ ਵੀ ਦਿਖਾ ਦਾਂਗੇ ਕਰਮਾਂ ਵਾਲੀ ਦਾ।
ਠੀਕ ਆ ਠੀਕ।
ਅੱਧੋਂ ਵੱਧ ਜੈਲੀ ਹੈ ਜੀ, ਕਹਿੰਦੀ ਇੰਨੀ ਜੈਲੀ ਆਪਾਂ ਨਹੀਂ ਦੇਖੀ ਪਹਿਲਣ ਝੋਟੀ।
ਲਓ ਵੀ ਸੱਜਣੋ, ਪਹਿਲਣ ਝੋਟੀ ਆ ਤੇ ਫੌਜੀ ਸਾਹਿਬ ਕਹਿੰਦੇ ਵੀ ਇੰਨੀ ਜੈਲੀ ਪਹਿਲੀ ਵਾਰੀ ਵੇਖੀ ਆ, ਵੀ ਐਡੀ ਸੀਲ ਨਿਕਲੀ ਆ। ਥਣਾਂ ਦਾ ਆਪਸੀ ਗੈਪ ਦੂਰੀ, ਚਵਾਈ ਵੀ ਫੌਜੀ ਸਾਹਿਬ ਚੰਗੀ ਨਿਕਲੀ ਉਹ ਝੋਟੀ ਦੀ।
ਚਵਾਈ ਇੱਕ ਨੰਬਰ ਇੱਕ ਨੰਬਰ ਚਵਾਈ।
ਹਨਾ? ਹਾਂ, ਥਣ ਥੁਣ ਚੰਗਾ। ਫੌਜੀ ਸਾਹਿਬ, ਇੱਕ ਗੱਲ ਹੈਗੀ, ਆਉਂਦੇ ਸੂਏ ਨੂੰ ਝੋਟੀ ਚੰਗੀ ਬਣ ਜੂ, ਧੁੰਨ ਵਾਲੀ ਆ ਤੇ
ਝੋਟੀ ਚਾਰ ਪੈਸੇ ਚਾਰ ਪੈਸੇ ਲਾਉਣ ਵਾਲੀ ਹੈ ਝੋਟੀ।
ਹਾਂ।
ਇਹ ਹੁੰਦਾ ਨਾ ਦੂਜਾ ਤੀਜਾ ਸੂਆ ਚੌਥਾ ਸੂਆ ਹੈਗਾ ਤੇ ਗਾਂ ਨੂੰ ਘਟਾਉਂਦਾ ਪਸ਼ੂ,
ਹਾਂ, ਇਹ ਵਧਾਉਣ ਵਾਲੀ ਆ।
ਇਹ ਗਾਂ ਨੂੰ ਵਾਧੇ ਵਾਲੀ ਆ।
ਹਾਂ, ਇਹ ਗੱਲ 'ਚ ਕੋਈ ਸ਼ੱਕ ਨਹੀਂ। ਬਾਕੀ ਬੱਚੇ,
ਉਹ ਪਹਿਲਾਂ ਪਸ਼ੂ ਦਾ ਅਗਲੇ ਸੂਏ ਨੂੰ ਉਦੋਂ ਵਧਣਾ।
ਹਾਂ, ਬਾਕੀ ਐਤਕੀ ਵੀ ਪਲੀ ਪੁਲੀ ਚੰਗੀ ਆ, ਕੋਈ ਐ ਨਹੀਂ ਗੱਲ।
ਬੜੀ ਚੰਗੀ ਹੈਗੀ ਆ। ਲੈ ਪੁੱਤ, ਲੈ ਮੇਰਾ ਸ਼ੇਰ, ਇਹਨੂੰ ਇਹ ਨਹੀਂ ਸਿੱਧਾ ਬੈਠ ਪੁੱਠਾ ਬੈਠ ਪਾਸੇ।
ਠੀਕ ਆ, ਵੀ ਭਾਵੇਂ ਜਿਹੜੇ ਮਰਜ਼ੀ ਪਾਸੇ ਦੀ ਬਹਿ ਜਾਓ।
ਲੈ ਪੁੱਤ,
ਲਓ ਵੀ ਸੱਜਣੋ, ਦੂਜੀ ਸਾਈਡ ਬੈਠੇ ਆ ਤੇ ਫੇਰ ਵੀ ਕਰਮ ਵਾਲੀ ਨੇ ਐ ਨਹੀਂ ਵੀ ਕੋਈ ਲੱਤ ਮਾਰੀ ਤੇ ਉੱਤੋਂ ਦੀ ਲੰਘ ਗਈ, ਤੇ ਕਰਮ ਵਾਲੀ ਫੇਰ ਇੱਧਰ ਦੀ ਵੀ ਧਾਰ ਲੈਣ ਆ ਗਈ ਆ।
ਲੈ ਪੁੱਤ, ਇੱਧਰ ਕਰ।
ਨਹੀਂ ਠੀਕ ਆ, ਜੈਲੀ ਤਾਂ ਬਹੁਤ ਆ ਹਨਾ।
ਜਿਹੜੀ ਹੱਦੋਂ ਵੱਧ ਆ, ਇੰਨਾ ਜੈਲਾਪਣ ਮੈਂ ਨਹੀਂ ਦੇਖਿਆਗਾ ਪਸ਼ੂ ਦਾ।
ਕਰਮ ਵਾਲੀ ਗਾਵਾਂ ਨਾਲੋਂ ਵੀ ਸੀਲ ਕਹਿ ਦਈਏ ਹਨਾ।
ਗਾਵਾਂ ਦੇ ਹਜੇ ਕਹਿੰਦੇ ਉਹ ਮੱਝ ਵਾਲੇ ਕਹਿੰਦੇ ਬੰਗਾ ਪਾਉਣਾ ਪਊਗਾ, ਤੇ ਬੰਗੇ ਵਾਲਾ ਕੰਮ ਹੀ ਨਹੀਂ ਕਰਮ ਵਾਲੀ ਦਾ।
ਹਾਂ
ਲੈ ਪੁੱਤ,
ਠੀਕ ਆ। ਨਹੀਂ ਸ਼ੁਕਰ ਆ ਪ੍ਰਮਾਤਮਾ ਚੰਗੇ ਗੁਣ ਦਿੱਤੇ ਇਹਨੂੰ ਹਨਾ, ਤੇ ਜਿਹੜਾ ਲੈ ਗਿਆ ਕਰੂਗਾ ਯਾਦ ਹੀ।
ਬਹੁਤ ਜ਼ਿਆਦੇ। ਬਾਕੀ ਚਵਾਈ ਵੀ ਬਹੁਤ ਸੋਹਣੀ ਕਰਮ ਵਾਲੀ ਦੀ,
ਠੀਕ ਆ, ਹੁਣ ਬੱਚਾ ਵੀ ਲਾ ਦਈਏ, ਅਗਲਾ ਸੋਚੇ ਵੀ ਕਿਤੇ ਉਹੀ ਬਹਿ ਬੂ ਕੇ ਬੱਚੇ ਦੇ
ਬੱਚੇ ਤੇ ਸਹਿਮਤ ਨਹੀਂ ਗਈ।
ਹਨਾ। ਕਈ ਚੀਜ਼ਾਂ ਹੀ ਆ ਜਾਂਦੀਆਂ ਫੌਜੀ ਸਾਹਿਬ, ਆਪਾਂ ਨੂੰ ਤਾਂ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ।
ਬਹੁਤ ਚੀਜ਼ਾਂ ਆ ਜਾਂਦੀਆਂ। ਬਾਕੀ ਵਿਰਲ ਬਹੁਤ ਆ ਕਰਮ ਵਾਲੀ ਨੂੰ, ਥਣ ਬਹੁਤ ਸੋਹਣਾ ਕੱਢਿਆ।
ਹਾਂ, ਨਹੀਂ ਕੋਈ ਸ਼ੱਕ ਨਹੀਂ ਸ਼ਾਹ।
ਨਹੀਂ ਤਾਂ ਪਹਿਲਾਂ ਝੋਟੀਆਂ ਕਹਿੰਦੀ ਨਾ ਪਾਈਆ ਖੰਡ ਤੋਂ ਚੱਲਦੀਆਂ, ਗਲਾਸੀ ਤੋਂ ਚੱਲਦੀਆਂ ਹੈਗੀਆਂ। ਆ ਤੀਜੀ ਚਵਾਈ ਲੱਗਣੀ ਹੈਗੀ ਇਹਨੂੰ, ਤੇ ਤੀਜੀ ਚਵਾਈ ਦੇ ਹਿਸਾਬ ਨਾਲ ਇਹਨੂੰ 6 ਲੀਟਰ ਬੋਲਾ ਜੋ ਮਰਜ਼ੀ ਖੁੱਲਾ ਮਿਲ ਲਿਆ।
ਹਾਂ ਠੀਕ ਆ। ਤੀਜੇ ਤੀਜੇ ਸੂਏ ਵਾਲੀਆਂ ਪਹਿਲੇ ਦੋ ਡੰਗ ਬੱਚੇ ਦੀ ਔਲ ਕਰਦੀਆਂ ਰਹਿੰਦੀਆਂ ਹਨਾ।
ਕਰਦੀਆਂ ਕਰਦੀਆਂ ਕਰਦੀਆਂ। ਆ ਲੈ, ਲੈ ਪੁੱਤੇ।
ਸੱਜਣੋ, ਪਸਮਾ ਕਰ ਲਿਆ ਝੋਟੀ ਨੇ ਤੇ ਬੱਚਾ ਫੇਰ ਬੰਨਤਾ ਮੂਹਰੇ। ਹੁਣ ਤੁਹਾਨੂੰ ਦੋ ਦੋ ਧਾਰਾ ਚੈੱਕ ਕਰਾਉਣੇ ਆ, ਉਸ ਤੋਂ ਬਾਅਦ ਆਪਾਂ ਰੇਟ ਜਿਹੜਾ ਵੀ ਫੌਜੀ ਸਾਹਿਬ ਰੱਖਣਗੇ ਉਹ ਤੁਹਾਡੇ ਸਾਹਮਣੇ ਸ਼ੀਸ਼ਾ ਕਰ ਦਿਆਂਗੇ। ਥਣ ਵੇਖੋ ਕੱਢਿਆ ਕੱਟੀ ਨੇ ਯਾਰ, ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਵੀ ਮੇਰਾ ਮੰਨਣਾ ਸੀਗਾ ਵੀ ਚਵਾਈ ਚੂਈ ਨਾ ਕੱਟੀ ਦਾ ਥਣ ਦੇ ਸਾਈਜ਼ ਦੇ ਹਿਸਾਬ ਨਾਲ ਬਾਬਾ ਮਿਹਰ ਕਰੇ ਵੀ ਚੰਗੀ ਨਿਕਲੀ ਹੋਊਗੀ, ਕੋਈ ਪੂਰ ਛੱਟਾ ਨਾੜ ਗੰਢ ਵਾਲੀ ਗੱਲ ਨਹੀਂ ਹੈਗੀ।
ਬਾਕੀ ਜੈਲਾ ਪਾਉਣਾ ਬਾਲਟੀ ਦੀ ਕੱਪ ਨਾਲ ਹੀ ਚਵਾਉਂਦੀਆਂ ਹੈਗੀਆਂ ਜੇ ਕਹਿੰਦੀ ਪਹਿਲਣ ਆਉਂਦਾ
ਮੈਂ ਆਣਾ ਯਾਰ ਖੁਰਲੀਆਂ 'ਚ ਵੜ ਜਾਂਦੀਆਂ, ਇਹ ਤਾਂ ਉੱਤੋਂ ਦੀ ਲੰਘ ਜਾਂਦੀਆਂ ਕਰਮਾਂ ਵਾਲੀਆਂ।
ਨਿਕਲ ਜਾਂਦੀਆਂ ਉੱਤੋਂ ਦੇ ਇਹਨੂੰ ਪਰਵਾਹ
ਇਹਨੂੰ ਤਾਂ ਐ ਜਿਵੇਂ ਦੋ ਤਿੰਨ ਸੂਏ ਪਹਿਲਾਂ ਹੀ ਚੋਈ ਹੁੰਦੀ ਆ।
ਆਈ ਨਹੀਂ
ਇੱਧਰ ਦੀ ਵਿਖਾਏਗਾ ਹੁਣ।
ਕਿਸੇ ਪਾਸੇ ਦੀ।
ਹਾਂ ਨਹੀਂ ਠੀਕ ਆ, ਠੀਕ ਆ। ਲਓ ਵੀ ਸੱਜਣੋ, ਅਗਲੇ ਪਿਛਲੇ ਦੀ ਚਵਾਈ ਆ, ਨੋਟ ਕਰ ਲਿਓ। ਬੌਲਾ ਝੋਟੀ ਦੇ ਥੱਲੇ ਬੌਲਾ ਫਿਰ ਕਿੰਨਾ ਮੰਨ ਕੇ ਆ ਜੇ ਕੋਈ?
6 ਲੀਟਰ ਖੁੱਲਾ ਜੇ।
ਬਜੀ ਦੇ ਕਹਿਣਾ ਕੋ 4-5 ਕ ਮੰਨ ਕੇ ਆ ਜੇ। ਹੈ 6 ਖੁੱਲਾ ਹੈਗਾ,
ਹਾਂ, 6 ਖੁੱਲਾ, ਨਹੀਂ ਤਾਂ ਪਹਿਲਾਂ ਝੋਟੀ ਇੰਨੇ ਤੋਂ ਚੱਲਦੀ ਨਹੀਂ ਗੀ। ਬਾਕੀ ਭੂਰ ਛਿੱਟਾ ਆ ਜਾਏਗਾ ਦੀ ਨਾੜਕਾਂ ਦੋਸਤ ਚੀਜ਼ ਆਪਣੀ।
ਨਹੀਂ ਚੱਲਦੀ ਨਹੀਂ। ਠੀਕ ਆ। ਰੇਟ ਕੀ ਰੱਖ ਦਈਏ ਅੱਜ?
ਜੇ ਹਿਸਾਬ ਨਾਲ ਜੈਲੀ ਪਾਣਾ ਕੁਲਦੀਪ ਵੀਰ, ਉਸ ਹਿਸਾਬ ਨਾਲ ਜੀ ਕਰਦੇ 20 ਕਰ ਦਈਏ, ਪਰ ਆਪਾਂ ਇਹ ਨਹੀਂਗਾ ਹਾਂ ਵੀ ਇਹ ਜੈਲੀ ਨਹੀਂ ਨਿਕਲਿਆ ਸੂਣ ਤੋਂ ਬਾਅਦ ਤੇ ਵਧਾ ਦਈਏ।
ਠੀਕ ਆ, ਹਾਂਜੀ
1.10, 1.10 ਹੀ ਹੁੰਦੀ ਆਪਣੀ ਡਿਮਾਂਡ ਸੀਗੀ, 1.10 ਹੀ ਅੱਜ।
ਠੀਕ। ਅੱਜ ਤਾਂ ਕੋਈ ਰਿਸਕ ਹੀ ਨਹੀਂ ਹਨਾ।
ਰਿਸਕ ਕੋਈ ਨਹੀਂਗਾ, ਬਾਕੀ ਇਹਨਾਂ ਜੈਲ ਬਣ ਦੇ ਦੇ।
ਹਾਂ, ਪਿਆਰ ਮੁਹੱਬਤ ਹੋ ਜੂ।
ਬਾਕੀ ਪਿਆਰ ਨਾਲ ਤੁਸੀਂ ਦੱਸ ਦਿਓ ਜਿੰਨਾ ਕਹਿੰਦਾ ਉਹ ਕਰ।
ਨਹੀਂ ਮੈਂ ਨਹੀਂ ਕੁਛ ਦੱਸਦਾ, ਕਰਤੂਤ ਸਵਾਈ ਜੇਰਾਂ ਚੱਕੀਆਂ, ਮੈਂ ਐਵੇਂ ਸੰਨੇ ਸਾਨੀ।
1000 ਦਾ ਉਹਦੇ ਸੀ ਆਪਣਾ ਮਾਨਦਾਨ ਤੇ 1000 ਦਾ ਹੀ ਅੱਜ ਆ।
1,09,000 ਹਨਾ।
ਹਾਂ, ਉਹਦੇ ਵਿੱਚ ਛੋੜ ਛੱਪਾ ਹੀ ਹੋਊਗਾ।
ਠੀਕ ਆ, ਧੰਨਵਾਦ। ਪਿੱਛੋਂ ਕਰਿਓ ਇਹਨੂੰ ਮਾੜੀ ਜਿਹੀ ਰੱਖ ਕੇ ਬਾਲਟੀ।
ਬਸ
ਸੱਜਣੋ, 1,09,000 ਰੁਪਈਆ ਇਹਦਾ ਲੇਖਾ ਜੋਖਾ। ਬਾਕੀ ਤੁਸੀਂ ਨੰਬਰ ਸਕਰੀਨ ਤੇ ਚੱਲੀ ਜਾਂਦਾ ਤੇ ਫੌਜੀ ਸਾਹਿਬ ਨਾਲ ਸੰਪਰਕ ਕਰ ਲਿਓ।
ਲੈ ਪੁੱਤ ਇਧਰੋਂ,
ਤੁਹਾਡੇ ਪਿਆਰ ਸਦਕਾ ਕੋਈ ਹੋਰ ਵੀ ਮਾਨਤਾਨ ਹੋ ਜਾਂਦਾ ਹੁੰਦਾ, ਕਿਉਂਕਿ ਜਿਹੜੇ ਹਿਸਾਬ ਨਾਲ ਆਪਾਂ ਗੱਲਬਾਤ ਕਰੀਏ ਉਸ ਹਿਸਾਬ ਨਾਲ ਅਗਲਾ ਬੰਦਾ ਵੀ ਰੈਲਾ ਹੋ ਜਾਂਦਾ ਹੁੰਦਾ।
ਇਧਰੋਂ ਪੁੱਤ।
ਧੰਨਵਾਦ ਆ ਤੁਹਾਡਾ, ਤੁਸੀਂ ਆਪਣਾ ਸਮਾਂ ਕੱਢ ਕੇ ਵੀਡੀਓ ਨੂੰ ਐਂਡ ਤੱਕ ਵੇਖਿਆ। ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ।